ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੀ ਕਹਾਣੀ ਦੇ ਵਿੱਚ ਇੱਕ ਐਸਾ ਕੇਸ ਆ ਜਿਹੜਾ ਕਿ ਅਠਾਈ ਸਾਲ ਤੱਕ ਐਫ ਬੀ ਆਈ ਬਹੁਤ ਕੋਸ਼ਿਸ਼ ਕਰਦੀ ਆ। ਤਿੰਨ ਤਿੰਨ ਸੌ ਬੰਦਿਆਂ ਦਾ ਇੱਕ ਪਿੰਡ ਹੁੰਦਾ, ਉੱਥੇ ਕੁੜੀ ਦਾ ਕਤਲ ਹੋ ਜਾਂਦਾ। ਅਠਾਈ ਸਾਲ ਤੱਕ ਉਸ ਦਾ ਪਤਾ ਨਹੀਂ ਲੱਗਦਾ, ਪਰ ਆਖਰਕਾਰ ਦੋ ਔਰਤਾਂ ਆਪਸ ਦੇ ਵਿੱਚ ਗੱਲ ਕਰ ਰਹੀਆਂ ਹੁੰਦੀਆਂ ਨੇ ਅਠਾਈ ਸਾਲ ਬਾਅਦ ਸਵਿਮਿੰਗ ਪੂਲ 'ਚ ਲੈ ਕੇ ਜਾਂਦੀਆਂ ਜਵਾਕਾਂ ਨੂੰ। ਉੱਥੇ ਗੱਲਬਾਤ ਕਰਦਿਆਂ ਕਰਦਿਆਂ ਤਾਂ ਕੁਝ ਐਸੀ ਗੱਲਾਂ ਬਾਹਰ ਆ ਜਾਂਦੀਆਂ ਨੇ ਕਿ ਅਠਾਈ ਸਾਲਾਂ ਬਾਅਦ ਮੈਂਡੀ ਸਟਾਰਵਿਕ ਦਾ ਜਿਹੜਾ ਕਤਲ ਹੋਇਆ ਹੁੰਦਾ ਅਠਾਈ ਸਾਲ ਪਹਿਲਾਂ, ਉਸ ਦਾ ਪਤਾ ਲੱਗ ਜਾਂਦਾ। ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਵਾਸ਼ਿੰਗਟਨ 'ਚ ਸ਼ੁਰੂ ਹੁੰਦੀ ਆ। ਸੋਲਾਂ ਅਪ੍ਰੈਲ ਉੱਨੀ ਸੌ ਇਕਹੱਤਰ ਨੂੰ ਮੈਂਡੀ ਦਾ ਜਨਮ ਹੁੰਦਾ ਵਾਸ਼ਿੰਗਟਨ। ਬਹੁਤ ਇੰਟੈਲੀਜੈਂਟ ਹੁੰਦੀ ਆ ਬਚਪਨ ਤੋਂ, ਮੈਂ ਕਹਿੰਦਾ ਵੀ ਟੌਪ ਕਰਦੀ ਆ। ਬਚਪਨ ਤੋਂ ਹੀ ਇੰਗਲਿਸ਼, ਜਾਪਾਨੀ ਬੋਲਣਾ ਸਿੱਖ ਲੈਂਦੀ ਆ। ਇਸ ਤੋਂ ਬਿਨਾਂ ਇਹਦੇ ਕੋਲ ਸਕਿੱਲ ਹੁੰਦੀ ਹੈ, ਜਿਵੇਂ ਫਲੂਟ ਵਜਾਉਣਾ ਤੇ ਬੰਸਰੀ ਹੋ ਗਈ, ਬੰਸਰੀ, ਫਲੂਟ ਤੇ ਆਪਣਾ ਹਾਰਮੋਨੀਅਮ, ਮਤਲਬ ਇਦਾਂ ਦੀਆਂ ਸਕਿੱਲਾਂ ਸੀਗੀਆਂ ਇਹਦੇ ਕੋਲੇ। ਬਹੁਤ ਜ਼ਿਆਦਾ ਇੰਟੈਲੀਜੈਂਟ ਹੈ ਨਾ। ਬਚਪਨ ਦੇ ਵਿੱਚ ਜਦੋਂ ਇਹ ਤਿੰਨ ਸਾਲਾਂ ਦੀ ਹੋ ਜਾਂਦੀ ਹੈ ਤਾਂ ਇਹਦੇ ਮਾਂ-ਬਾਪ ਇਹਨੂੰ ਲੈ ਕੇ ਮੂਵ ਹੋ ਜਾਂਦੇ ਨੇ ਅਲਾਸਕਾ ਦੇ ਵਿੱਚ। ਅਲਾਸਕਾ ਦੇ ਵਿੱਚ ਇੱਕ ਐਸੀ ਕਮਿਊਨਿਟੀ 'ਚ ਮੂਵ ਹੁੰਦੇ ਨੇ ਜਿੱਥੇ ਤਿੰਨ ਸੌ ਬੰਦਾ ਰਹਿੰਦਾ ਹੁੰਦਾ, ਉਹ ਹੁੰਦੀ ਆ ਆਪਣੀ ਐਕਨੇ ਕਮਿਊਨਿਟੀ। ਉੱਨੀ ਸੌ ਚੁਹੱਤਰ ਦੇ ਵਿੱਚ ਇਹਦੀ ਮਾਂ ਦਾ ਤਲਾਕ ਹੋ ਜਾਂਦਾ ਤੇ ਉਸ ਤੋਂ ਬਾਅਦ ਇਹ ਆਪਦੀਆਂ ਧੀਆਂ ਨੂੰ ਲੈ ਕੇ ਮਾਂ ਤੇ ਇੱਕ ਇਹਨਾਂ ਦਾ ਭਰਾ ਹੁੰਦਾ ਅਲੱਗ ਹੋ ਜਾਂਦੇ ਨੇ, ਤੇ ਇੱਕ ਇਹਨਾਂ ਦਾ ਦੂਜਾ ਮੁੰਡਾ ਹੁੰਦਾ ਉਹਦੇ ਪਿਓ ਨਾਲ ਹੀ ਰਹਿੰਦਾ। ਉਸ ਤੋਂ ਬਾਅਦ ਇਹ ਇੱਥੇ ਰਹਿਣ ਲੱਗ ਜਾਂਦੇ ਹਨਾ। ਇੱਥੇ ਰਹਿਣ ਤੋਂ ਬਾਅਦ ਉੱਨੀ ਸੌ ਉਨਾਨਵੇਂ ਦੇ ਵਿੱਚ ਗ੍ਰੈਜੂਏਟ ਹੋ ਕੇ ਇਹ ਯੂਨੀਵਰਸਿਟੀ ਚਲੀ ਜਾਂਦੀ ਆ, ਪਰ ਅਕਸਰ ਛੁੱਟੀਆਂ ਮਨਾਉਣ ਘਰੇ ਆ ਜਾਂਦੀ ਆ। ਪੱਚੀ ਨਵੰਬਰ ਨੂੰ ਵੀ ਛੁੱਟੀਆਂ ਮਨਾਉਣ ਆਈ ਹੁੰਦੀ ਆ। ਪੱਚੀ ਨਵੰਬਰ ਉੱਨੀ ਸੌ ਉਨਾਨਵੇਂ ਦੀ ਗੱਲ ਆ। ਛੁੱਟੀਆਂ ਮਨਾਉਣ ਆਈ ਹੁੰਦੀ ਆ ਤੇ ਆਪਦੇ ਕੁੱਤੇ ਨੂੰ ਲੈ ਕੇ ਇਹ ਰਨਿੰਗ ਤੇ ਚਲੀ ਜਾਂਦੀ ਆ। ਰਨਿੰਗ ਦਾ ਰਸਤਾ ਜੇ ਗੱਲ ਕਰੀਏ ਢਾਈ ਕੁ ਮੀਲ ਦਾ ਰਸਤਾ ਹੁੰਦਾ। ਇਹ ਜਾਂਦੀ ਆ ਤੇ ਦੋ ਘੰਟਿਆਂ ਬਾਅਦ ਸਿਰਫ ਕੁੱਤਾ ਵਾਪਸ ਆਉਂਦਾ ਇਹਦਾ, ਜਰਮਨ ਸ਼ੈਫਰਡ ਹੁੰਦਾ, ਕੁੱਤਾ ਵਾਪਸ ਆਉਂਦਾ। ਇਹਦੀ ਮਾਂ ਮੈਰੀ ਅਕਸਰ ਮੈਰੀ ਦੇ ਨਾਲ ਹੀ ਜਾਂਦੀ ਹੁੰਦੀ ਆ, ਪਰ ਉਸ ਦਿਨ ਇਤਫਾਕ ਨਾਲ ਮਾਂ ਨਾਲ ਨਹੀਂ ਗਈ। ਜਿਹੜਾ ਇਹਦਾ ਛੋਟਾ ਭਰਾ ਹੁੰਦਾ ਉਹ ਉਸ ਰਾਤ ਆਪਣੇ ਦੋਸਤ ਦੇ ਘਰੇ ਸੁੱਤਾ ਹੁੰਦਾ। ਉਹ ਕਹਿੰਦਾ ਮੈਂ ਉਹਦੀ ਭੈਣ ਨੂੰ ਕਹਿੰਦਾ ਆਉਂਦੇ ਦੇਖਿਆ ਸੀ, ਕਹਿੰਦਾ ਉਸੇ ਰਾਹ 'ਚ ਘਰ ਸੀ ਨਾ, ਪਰ ਅਸਲ 'ਚ ਉਹ ਘਰੇ ਨਹੀਂ ਆਈ। ਦੋ ਘੰਟਿਆਂ ਤੋਂ ਚਾਰ ਘੰਟੇ ਹੋ ਜਾਂਦੇ ਨੇ, ਮਾਂ ਨੂੰ ਫਿਕਰ ਹੋ ਜਾਂਦੀ ਆ, ਦੋਸਤਾਂ ਮਿੱਤਰਾਂ ਨੂੰ ਪੁੱਛਦੀ ਆ, ਉਹਦੇ ਬੁਆਏਫਰੈਂਡ ਤੋਂ ਪੁੱਛਦੀ ਆ। ਬੁਆਏਫਰੈਂਡ ਰਿਕ ਕਹਿੰਦਾ ਵੀ ਮੇਰੀ ਤਾਂ ਗੱਲ ਨਹੀਂ ਹੋਈ, ਦੋ ਦਿਨ ਹੋ ਗਏ। ਸ਼ਾਮ ਪੈ ਜਾਂਦੀ ਆ। ਸ਼ਾਮ ਪੈਣ ਤੋਂ ਬਾਅਦ ਇਹਦੀ ਮਾਂ ਉੱਥੋਂ ਦੇ ਸ਼ੈਰਿਫ ਨੂੰ ਦੱਸਦੇ ਨੇ ਨੌਂ ਇੱਕ ਇੱਕ ਕਰਕੇ ਤੇ ਕਿ ਇੱਦਾਂ ਇੱਦਾਂ ਕਰਕੇ ਸਾਡੀ ਕੁੜੀ ਗਈ ਸੀ ਘਰੋਂ, ਵਾਪਸ ਨਹੀਂ ਆਈ। ਤਾਂ ਉਹ ਭਾਲ ਕਰਦੇ ਆ, ਕੁੱਤਿਆਂ ਦੀ ਸਪੈਸ਼ਲ ਟੀਮ ਬਣਾਈ ਜਾਂਦੀ ਆ, ਵੱਖ-ਵੱਖ ਟੀਮਾਂ ਭਾਲ ਕਰਦੇ ਨੇ। ਚੌਵੀ ਘੰਟਿਆਂ ਤੋਂ ਬਾਅਦ ਕੁਝ ਨਹੀਂ ਮਿਲਦਾ। ਉਸ ਤੋਂ ਬਾਅਦ ਉਹਦੀ ਮਾਂ ਦੱਸਦੀ ਹੈ ਕਿ ਇੱਦਾਂ ਦੇ ਕੱਪੜੇ ਪਾਏ ਸੀ ਤੇ ਜੰਗਲ ਜਦੋਂ ਜੰਗਲ ਦੀ ਪੂਰੀ ਛਾਣਬੀਣ ਕਰਦੇ ਨੇ ਤਾਂ ਕੱਪੜੇ ਮਿਲ ਜਾਂਦੇ ਆ ਇਸ ਦੇ ਜਿਹੜੇ ਪਾਏ ਹੁੰਦੇ ਨੇ, ਪਰ ਉਸ ਦਾ ਕੋਈ ਪਤਾ ਨਹੀਂ ਹੁੰਦਾ ਕਿੱਥੇ ਆ ਨਾ। ਲੋਕਾਂ ਤੋਂ ਹੋਰ ਆਸੇ-ਪਾਸੇ ਬੜੀ ਪੜਤਾਲ ਕੀਤੀ ਜਾਂਦੀ ਆ। ਇੱਕ ਬੰਦਾ ਟਰੱਕ ਡਰਾਈਵਰ ਕਹਿੰਦਾ ਮੇਰੇ ਪਿੱਛੇ ਆ ਰਹੀ ਸੀਗੀ, ਪਰ ਉਸ ਤੋਂ ਵੀ ਪਤਾ ਨਹੀਂ ਲੱਗਿਆ ਵੀ ਕਿਹੜੇ ਰਾਹ 'ਚ ਕਿੱਥੇ ਮਿਲੀ ਹੈ ਨਾ।
ਉਸ ਤੋਂ ਬਾਅਦ ਇੱਕ ਰੌਨ ਨਾਂ ਦਾ ਬੰਦਾ ਹੁੰਦਾ ਜਿਹੜਾ ਕਿ ਐਫ ਬੀ ਆਈ 'ਚ ਹੁੰਦਾ। ਉਹ ਨਦੀ ਦੀ ਭਾਲ ਕਰਦੇ, ਨਦੀ ਦੇ ਵਿੱਚ ਤੈਰਾਕ ਛੱਡੇ ਜਾਂਦੇ ਨੇ ਤਾਂ ਨਦੀ ਦੇ ਵਿੱਚੋਂ ਮੈਰੀ ਦੀ ਮੈਂਡੀ ਦੀ ਲਾਸ਼ ਮਿਲ ਜਾਂਦੀ ਆ। ਲਾਸ਼ ਬਿਲਕੁਲ ਨੰਗੀ ਹੁੰਦੀ ਆ, ਕੱਪੜੇ ਕੋਈ ਨਹੀਂ ਪਾਏ ਹੁੰਦੇ, ਸਿਰਫ ਬੂਟ ਤੇ ਜਰਾਬਾਂ ਹੀ ਹੁੰਦੀਆਂ ਨੇ। ਲਾਸ਼ ਦੀ ਜੇ ਗੱਲ ਕਰੀਏ ਮੂਧੇ ਮੂੰਹ ਹੁੰਦੀ ਆ। ਲਾਸ਼ ਨੂੰ ਚੱਕ ਕੇ ਫੋਰੈਂਸਿਕ ਰਿਪੋਰਟ ਲਈ ਭੇਜਿਆ ਜਾਂਦਾ ਵੀ ਕੀ ਕੁਝ ਹੋਇਆ ਸੀਗਾ। ਦੋ ਸਵਾਲ ਸੀ ਪੁਲਿਸ ਕੋਲੇ ਕਿ ਇਹਦੀ ਮੌਤ ਡੁੱਬ ਕੇ ਹੋਈ ਆ ਜਾਂ ਫਿਰ ਕਿਸੇ ਨੇ ਕਤਲ ਕੀਤਾ। ਪਰ ਜਿਸ ਤਰ੍ਹਾਂ ਦੀ ਬਾਡੀ ਦੀ ਹਾਲਤ ਸੀਗੀ, ਪਤਾ ਲੱਗਦਾ ਸੀ ਵੀ ਕਤਲ ਹੀ ਹੋਇਆ, ਕਿਉਂਕਿ ਨਿਸ਼ਾਨ ਸੀਗੇ ਹੱਥਾਂ ਪੈਰਾਂ ਤੇ, ਤੇ ਇਹ ਵੀ ਪੁਸ਼ਟੀ ਹੋ ਗਈ ਕਿ ਇਹਦਾ ਰੇਪ ਹੋਇਆ ਸੀਗਾ। ਹੁਣ ਕੀਤਾ ਕਿਹਨੇ ਸੀ, ਕੌਣ ਸੀ ਬੰਦਾ? ਲੋਕ, ਛੋਟਾ ਜਿਹਾ ਪਿੰਡ ਸੀਗਾ, ਲੋਕਾਂ ਤੋਂ ਪੁੱਛ ਦੱਸ ਹੋਈ, ਬਹੁਤ ਲੋਕਾਂ ਤੇ ਸ਼ੱਕ ਵੀ ਹੋਇਆ, ਗ੍ਰਿਫਤਾਰ ਵੀ ਹੋਏ, ਪਰ ਕੁਝ ਨਹੀਂ ਮਿਲਿਆ। ਉਸ ਤੋਂ ਬਾਅਦ ਇਹਦਾ ਫਿਊਨਰਲ ਰੱਖਿਆ ਗਿਆ, ਹਜ਼ਾਰ ਬੰਦਾ ਆਇਆ, ਬਹੁਤ ਲੋਕ, ਕਿਉਂਕਿ ਟੀਚਰ ਕੀ ਇਹਦੇ ਨਾਲ ਦੇ ਪੜ੍ਹਨ ਵਾਲੇ ਬਹੁਤ ਇਹਦਾ ਕਰਦੇ ਸੀਗੇ, ਪਰ ਹਜੇ ਤੱਕ ਕਤਲ ਦਾ ਨਹੀਂ ਪਤਾ ਸੀ ਵੀ ਕਤਲ ਕਿਹਨੇ ਕੀਤਾ ਤੇ ਕਿਉਂ ਕੀਤਾ। ਜਾਂਚ ਪੜਤਾਲ ਤੋਂ ਇਹ ਪਤਾ ਲੱਗਦਾ ਸੀ ਕਿ ਧੱਕੇ ਨਾਲ ਇਹਨੂੰ ਗੱਡੀ 'ਚ ਬਿਠਾਇਆ ਗਿਆ, ਸ਼ਾਇਦ ਪਿਸਤੌਲ ਦੀ ਨੋਕ ਤੇ ਹੀ ਇਹਦੇ ਨਾਲ ਰੇਪ ਕੀਤਾ ਗਿਆ। ਉਸ ਤੋਂ ਬਾਅਦ ਇਹਦਾ ਕਤਲ ਕਰਕੇ ਇਹਨੂੰ ਨਦੀ ਸਿੱਟਤਾ। ਪੁਲਿਸ ਨੂੰ ਇਸ ਤਫਤੀਸ਼ ਦੇ ਦੌਰਾਨ ਇੱਕ ਡੇਵਿਡ ਨਾਂ ਦੇ ਬੰਦੇ ਤੇ ਸ਼ੱਕ ਹੋਇਆ, ਉਹਦਾ ਡੀਐਨਏ ਲਿਆ ਗਿਆ, ਪਰ ਡੀਐਨਏ ਉਹਦਾ ਮੈਚ ਨਹੀਂ ਕਰਦਾ, ਉਹਨੂੰ ਬਰੀ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਤੀਹ ਚਾਲੀ ਲੋਕ ਜਿਨ੍ਹਾਂ ਦਾ ਬੈਕਗਰਾਉਂਡ ਬਹੁਤ ਮਾੜਾ ਸੀਗਾ, ਉਹਨਾਂ ਤੋਂ ਪੁੱਛ ਦੱਸ ਹੋਈ, ਪਰ ਪੁਲਿਸ ਨੂੰ, ਐਫ ਬੀ ਆਈ ਨੂੰ ਕੁਝ ਨਹੀਂ ਮਿਲਦਾ। ਇਸ ਕੇਸ ਨੂੰ ਹੌਲੀ ਹੌਲੀ ਐਫ ਬੀ ਆਈ ਹੱਥ ਖੜ੍ਹੇ ਕਰ ਜਾਂਦੀ ਹੈ ਤੇ ਹੌਲੀ ਹੌਲੀ ਇਹ ਕੇਸ ਠੰਡੇ ਬਸਤੇ 'ਚ ਪੈ ਜਾਂਦਾ। ਇੱਕ ਨਹੀਂ, ਦੋ ਨਹੀਂ, ਪੱਚੀ ਸਾਲ ਇੱਦਾਂ ਗੁਜ਼ਰ ਜਾਂਦੇ ਨੇ ਤੇ ਟਾਈਮ ਆਉਂਦਾ ਦੋ ਹਜ਼ਾਰ ਤਿੰਨ ਦਾ। ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜਾ ਮੈਂਡੀ ਦੇ ਨਾਲ ਪੜ੍ਹਨ ਵਾਲਾ ਇੱਕ ਬੰਦਾ ਹੁੰਦਾ, ਉਹ ਐਫ ਬੀ ਆਈ 'ਚ ਕੰਮ ਕਰਦਾ ਹੁੰਦਾ। ਉਹ ਇਹ ਦੁਬਾਰਾ ਕੇਸ ਖੋਲ੍ਹਦਾ ਵੀ ਦੁਬਾਰਾ ਹੀ ਆਪਾਂ ਸਾਰੇ ਦੇਖੀਏ ਸਬੂਤ ਮਿਲਾ ਕੇ, ਤਾਂ ਉਹਨਾਂ ਸਾਹਮਣੇ ਇੱਕ ਨਾਂ ਆਉਂਦਾ ਜਿਹੜਾ ਕਿ ਉਸ ਟਾਈਮ 'ਤੇ ਡਰੱਗ ਦੀ ਤਸਕਰੀ ਕਰਦਾ ਹੁੰਦਾ ਉਸ ਪਿੰਡ ਦੇ ਵਿੱਚ, ਪਰ ਹੁਣ ਉਹ ਕੰਬੋਡੀਆ ਰਹਿੰਦਾ ਹੁੰਦਾ। ਪੁਲਿਸ ਕੰਬੋਡੀਆ ਜਾਂਦੀ ਆ, ਉਹਨੂੰ ਸਵਾਲ ਜਵਾਬ ਕਰਦੀ ਆ, ਧੱਕੇ ਨਾਲ ਕੁਛ ਨਹੀਂ ਕਰ ਸਕਦੀ ਤੇ ਉਸ ਨੂੰ ਸਬੂਤ ਵੀ ਕੋਈ ਨਹੀਂ ਹੁੰਦਾ ਤੇ ਪੁਲਿਸ ਸ਼ੱਕ ਕਰਕੇ ਉਹਨੂੰ ਗ੍ਰਿਫਤਾਰ ਨਹੀਂ ਕਰ ਸਕਦੀ, ਪੁਲਿਸ ਉਹਨੂੰ ਛੱਡ ਦਿੰਦੀ ਆ ਨਾ। ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਜੂਨ ਦਾ ਮਹੀਨਾ ਆ ਜਾਂਦਾ। ਦੋ ਔਰਤਾਂ ਆਪਦੇ ਜਵਾਕਾਂ ਨੂੰ ਲੈ ਕੇ ਵਾਟਰ ਪਾਰਕ 'ਚ ਜਾਂਦੀਆਂ ਨੇ ਤੇ ਆਪਸ 'ਚ ਗੱਲਾਂ ਬਾਤਾਂ ਕਰਦੀਆਂ ਤਾਂ ਪਤਾ ਲੱਗਦਾ ਕਿ ਇਕੱਠੀਆਂ ਪੜ੍ਹੀਆਂ ਸੀ ਮੈਂਡੀ ਦੇ ਨਾਲ। ਤਾਂ ਮੈਂਡੀ ਦਾ ਕੇਸ ਤਾਂ ਪਹਿਲਾਂ ਹੀ ਚਰਚਾ ਦੇ ਵਿੱਚ ਹੁੰਦਾ ਲੋਕਾਂ ਦੇ ਵਿੱਚ, ਤੇ ਉਸ ਦੀ ਗੱਲਬਾਤ ਛਿੜਦੀ ਆ ਤੇ ਗੱਲਾਂ ਗੱਲਾਂ 'ਚ ਇਹ ਕਹਿੰਦੀ ਆ, ਕਹਿੰਦੀ ਮੈਨੂੰ ਸ਼ਾਇਦ ਪਤਾ ਵੀ ਜਿਹਦਾ ਕਤਲ, ਜਿਹਨੇ ਕਤਲ ਕੀਤਾ ਉਹ ਬੰਦੇ ਦਾ। ਉਹ ਬੰਦੇ ਦਾ ਨਾਮ ਹੁੰਦਾ ਜੀ ਟਿਮ ਬਾਸ। ਆਹ ਬੰਦੇ ਦੀ ਫੋਟੋ ਆ। ਇਹ ਬੰਦਾ ਇਸ ਕਤਲ ਦਾ ਹੱਕਦਾਰ, ਇਸ ਨੇ ਕਤਲ ਕੀਤਾ ਹੁੰਦਾ। ਕਿਵੇਂ ਕੀਤਾ? ਗੱਲਾਂ ਬਾਤਾਂ ਕਰਦੇ ਕਹਿੰਦੀ ਵੀ ਜਦੋਂ ਇਹ ਟਿਮ ਦੀ ਗੱਲ ਕਰਦੇ, ਕਹਿੰਦੀ ਇੱਕ ਦਿਨ ਮੈਂ ਘਰੇ ਇਕੱਲੀ ਸੀਗੀ ਮੇਰੇ ਜਵਾਕਾਂ ਨਾਲ, ਮੈਂ ਇੱਕ ਔਰਤ ਗੱਲ ਕਰਦੀ ਆ, ਇਹ ਮੇਰੇ ਹਸਬੈਂਡ ਦਾ ਦੋਸਤ ਸੀਗਾ, ਮੇਰਾ ਹਸਬੈਂਡ ਘਰੇ ਨਹੀਂ ਸੀ, ਘਰੇ ਆਉਂਦਾ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ, ਪਰ ਮੈਂ ਪੁਲਿਸ ਦਾ ਨਾਂ ਲੈ ਕੇ ਇਹਨੂੰ ਡਰਾ ਕੇ ਭਜਾ ਦਿੰਦੀ ਹਾਂ। ਦੂਜੀ ਔਰਤ ਜਿਹੜੀ ਕਿ ਉਸ ਟਾਈਮ 'ਤੇ ਪੰਦਰਾਂ ਕੁ ਸਾਲਾਂ ਦੀ ਹੁੰਦੀ ਆ, ਉਹ ਕਹਿੰਦੀ ਅਸੀਂ ਦੋਸਤਾਂ ਨਾਲ ਜਾ ਰਹੇ ਸੀਗੇ, ਸਾਰੀ ਟੀਮ ਖੇਡਣ, ਅਤੇ ਉੱਥੇ ਮੇਰੇ ਨਾਲ ਜ਼ਬਰਦਸਤੀ ਕਰਦਾ, ਪਰ ਦੋਸਤ ਮੇਰੇ ਨਾਲ ਸੀਗੇ, ਮੈਂ ਬਚ ਜਾਂਦੀ ਹਾਂ। ਇਹ ਗੱਲਾਂ ਜਦੋਂ ਇੱਦਾਂ ਚੱਲ ਪੈਂਦੀਆਂ ਨੇ, ਹੌਲੀ ਹੌਲੀ ਇਹ ਗੱਲਾਂ ਪੁਲਿਸ ਤੱਕ ਪਹੁੰਚ ਜਾਂਦੀਆਂ ਨੇ। ਪੁਲਿਸ ਪਹੁੰਚਦੀ ਆ ਟਿਮ ਬਾਸ ਤੱਕ, ਜਿਹੜਾ ਕਿ ਉਸ ਐਕਨੇ ਕਮਿਊਨਿਟੀ ਦਾ ਹੀ ਮੈਂਬਰ ਹੁੰਦਾ। ਇਹ ਔਰਤਾਂ ਪਹਿਲਾਂ ਉਸ ਟਾਈਮ 'ਤੇ ਤਾਂ ਨਹੀਂ ਬੋਲਦੀਆਂ ਵੀ ਸ਼ਾਇਦ ਸਾਡਾ ਨਾਂ ਨਾ ਜੇ, ਡਰ ਜਾਂਦੀਆਂ ਨੇ, ਹੈ ਨਾ। ਪਰ ਸ਼ੱਕ ਇਹਨਾਂ ਨੂੰ ਉਸ ਟਾਈਮ 'ਤੇ ਹੁੰਦਾ ਹੀ ਕਿਉਂਕਿ ਉਹ ਬੰਦੇ ਦਾ ਬੈਕਗਰਾਉਂਡ ਹੀ ਇਸ ਹਿਸਾਬ ਦਾ ਹੁੰਦਾ। ਇਸ ਨੂੰ ਬੁਲਾ ਲਿਆ ਜਾਂਦਾ ਜੀ ਪੁਲਿਸ ਥਾਣੇ। ਇਹ ਟੋਟਲੀ ਨਕਾਰ ਦਿੰਦਾ, ਕਹਿੰਦਾ ਨਾ ਤਾਂ ਮੈਂ ਮੈਂਡੀ ਨੂੰ ਜਾਣਦਾ, ਜਦ ਕਿ ਇਹਨਾਂ ਦੀ ਕਮਿਊਨਿਟੀ 'ਚ ਹੀ ਕਤਲ ਹੋਇਆ ਸੀਗਾ। ਪਰ ਇਹ ਨਕਾਰ ਦਿੰਦਾ ਟੋਟਲੀ, ਕਹਿੰਦਾ ਮੈਨੂੰ ਨਹੀਂ ਪਤਾ ਕੌਣ ਆ। ਹੁਣ ਪੁਲਿਸ ਕੋਲ ਇੱਦਾਂ ਸਬੂਤ ਨਹੀਂ ਹੁੰਦਾ। ਡੀ ਐਨ ਏ ਲੈਣ ਦੀ ਕੋਸ਼ਿਸ਼ ਕਰਦੇ, ਕਹਿੰਦਾ ਡੀ ਐਨ ਏ ਮੈਂ ਦਿੰਦਾ ਨਹੀਂ। ਮੈਂ ਅਕਸਰ ਸੁਣਿਆ ਵੀ ਡੀ ਐਨ ਏ ਲੈ ਕੇ ਚੰਗੇ ਭਲੇ ਲੋਕਾਂ ਨੂੰ ਫਸਾ ਦਿੰਦੀ ਹੈ ਪੁਲਿਸ। ਹੁਣ ਪੁਲਿਸ ਨੇ ਦਾ ਡੀ ਐਨ ਏ ਲੈਣਾ ਹੁੰਦਾ। ਡੀ ਐਨ ਏ ਲੈਣ ਲਈ ਕਿਸੇ ਕੇਨ 'ਤੇ ਇਹਦੇ ਹੱਥ ਦੇ ਨਿਸ਼ਾਨ ਜਾਂ ਬੋਤਲ 'ਤੇ ਨਿਸ਼ਾਨ, ਪਰ ਇਹ ਬਹੁਤ ਚਲਾਕ ਹੁੰਦਾ, ਇਹਨੂੰ ਪਤਾ ਹੁੰਦਾ ਪੁਲਿਸ ਮੇਰੇ ਪਿੱਛੇ ਆ, ਮੈਂ ਡੀ ਐਨ ਏ ਨਹੀਂ ਦੇਣਾ। ਜਿੱਥੇ ਕੰਮ ਕਰਦਾ ਹੁੰਦਾ ਨਾ ਬੇਕਰੀ 'ਚ, ਪੁਲਿਸ ਉਸ ਬੇਕਰੀ ਦੇ ਓਨਰ ਤੱਕ ਪਹੁੰਚਦੀ ਆ। ਉਹ ਕਹਿੰਦੀ ਆ ਵੀ ਉਹ ਉਹਨਾਂ ਨੂੰ ਸਾਰਾ ਕੁਝ ਦੱਸ ਦਿੰਦੇ ਨੇ ਵੀ ਇੱਦਾਂ ਕਰਕੇ ਬੰਦਾ, ਸਾਨੂੰ ਡੀ ਐਨ ਏ ਚਾਹੀਦਾ। ਤਾਂ ਉਹ ਕਹਿੰਦੀ ਮੈਂ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਪ੍ਰੋਵਾਈਡ ਕਰੂੰ, ਸਿਗਰਟ ਦਾ ਟੋਟਾ ਜਾਂ ਕੋਈ ਚੀਜ਼ ਇਹ ਚੱਕਦਾ ਅਤੇ ਹੱਥ ਲੱਗਦਾ ਇਹਦਾ, ਮੂੰਹ ਲੱਗਦਾ ਕਿਤੇ, ਹੈ ਨਾ, ਥੁੱਕਦਾ ਜਿੱਦਾਂ ਵੀ, ਮੈਂ ਪ੍ਰੋਵਾਈਡ ਕਰ ਦੂੰਗੀ। ਤਿੰਨ ਮਹੀਨਿਆਂ ਤੱਕ ਇਹ ਬੰਦਾ ਕੋਈ ਨਿਸ਼ਾਨ ਨਹੀਂ ਛੱਡਦਾ, ਆਪਦੇ ਕੇਨ ਬੋਤਲਾਂ ਸਭ ਨਾਲ ਲੈ ਕੇ ਜਾਂਦਾ। ਤਿੰਨ ਮਹੀਨਿਆਂ ਬਾਅਦ ਇੱਕ ਦਿਨ ਇਹ ਸ਼ਰਾਬ ਪੀਂਦਾ ਅਤੇ ਕੇਨ ਗਾਰਬੇਜ ਕਰ ਦਿੰਦਾ। ਦੂਜੇ ਦਿਨ ਵੀ ਬੋਤਲ ਪੀਂਦਾ ਪਾਣੀ ਦੀ, ਉੱਦਾਂ ਹੀ ਗਾਰਬੇਜ ਕਰ ਦਿੰਦਾ। ਤਾਂ ਉਹ ਲੇਡੀ ਗਾਰਬੇਜ ਦੇ ਵਿੱਚੋਂ ਕੇਨ ਕੱਢ ਕੇ ਪੁਲਿਸ ਨੂੰ ਪ੍ਰੋਵਾਈਡ ਕਰ ਦਿੰਦੀ ਆ। ਅਤੇ ਪੁਲਿਸ ਜਦੋਂ ਡੀ ਐਨ ਏ ਚੈੱਕ ਕਰਦੇ, ਤਿੰਨ ਮਹੀਨੇ ਦਾ ਪ੍ਰੋਸੀਜਰ ਹੁੰਦਾ ਡੀ ਐਨ ਏ ਦਾ। ਤਿੰਨ ਮਹੀਨੇ ਬਾਅਦ ਪੁਲਿਸ ਕੋਲੇ ਉਹ ਸਬੂਤ ਬਿਲਕੁਲ ਮੈਚ ਕਰ ਜਾਂਦਾ, ਡੀ ਐਨ ਏ ਜੋ ਮੈਂਡੀ ਦੀ ਲਾਸ਼ 'ਤੇ ਡੀ ਐਨ ਏ ਮਿਲਿਆ ਸੀ ਅਤੇ ਇਹ ਸਮਾਨ ਦਾ ਡੀ ਐਨ ਏ ਬਿਲਕੁਲ ਮੈਚ ਕਰ ਜਾਂਦਾ। ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਤਾਂ ਇੱਥੇ ਸਟੇਟਮੈਂਟ ਇਹ ਦਿੰਦਾ ਕਹਾਣੀ ਆਪਦੀ, ਕਹਿੰਦਾ ਮੈਂਡੀ ਤੇ ਸਾਡਾ ਪਿਆਰ ਸੀਗਾ, ਸਾਡੇ ਰਿਲੇਸ਼ਨ ਸੀਗੇ, ਜਦ ਕਿ ਪਹਿਲੀ ਸਟੇਟਮੈਂਟ 'ਚ ਇਹ ਕਹਿ ਰਿਹਾ ਸੀ ਕਿ ਤੇ ਮੈਂ ਤੈਨੂੰ ਜਾਣਦਾ ਹੀ ਨਹੀਂ ਹੈਗਾ। ਦੂਜੀ ਸਟੇਟਮੈਂਟ 'ਚ ਕਹਿ ਰਿਹਾ ਸੀ ਕਿ ਸਾਡਾ ਪਿਆਰ ਸੀਗਾ, ਸਾਡੇ ਰਿਲੇਸ਼ਨ ਵੀ ਵਧੀਆ ਸੀਗੇ, ਪਰ ਮੈਨੂੰ ਪਤਾ ਨਹੀਂ ਕਤਲ ਕਿਹਨੇ ਕੀਤਾ। ਇਹ ਗੱਲਾਂ ਬਾਤਾਂ ਚੇਂਜ ਕਰਦਾ। ਇਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਜੀ। ਹੁਣ ਤੱਕ ਇਸ ਕੇਸ ਨੂੰ ਤੀਹ ਸਾਲ ਹੋ ਗਏ ਹੁੰਦੇ ਨੇ। ਕਿਡਨੈਪ ਕਰਨ ਦੇ ਦੋਸ਼ ਦੇ ਵਿੱਚ ਉਸ ਬੰਦੇ ਨੂੰ, ਟਿਮ ਨੂੰ, ਕਿਡਨੈਪ, ਬਲਾਤਕਾਰ ਤੇ ਕਤਲ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਨਾ। ਪਰ ਇਹ ਬਾਰ-ਬਾਰ ਸਟੇਟਮੈਂਟਾਂ ਚੇਂਜ ਕਰਦਾ। ਜਦੋਂ ਇਹਦੀ ਵਾਈਫ ਨੂੰ ਗੱਲ ਪਤਾ ਲੱਗਦੀ ਆ, ਵਾਈਫ ਦੇ ਇਹਨਾਂ ਦੇ ਤਿੰਨ ਬੱਚੇ ਹੁੰਦੇ ਨੇ, ਉਹ ਵੀ ਤਲਾਕ ਦੇ ਦਿੰਦੀ ਆ ਤੇ ਦੱਸਦੀ ਆ, ਕਹਿੰਦੀ ਵਿਆਹ ਵੇਲੇ ਹੁਣ ਤੱਕ ਮੇਰੀ ਜ਼ਿੰਦਗੀ ਬਹੁਤ ਨਰਕ ਭਰੀ ਰਹੀ ਆ, ਮੈਨੂੰ ਬਹੁਤ ਕੁੱਟਦਾ ਮਾਰਦਾ ਸੀਗਾ ਇਹ।
ਹੁਣ ਤੱਕ ਮੈਂਡੀ ਦੀ ਮਾਂ ਲਗਭਗ ਇਕਿਆਸੀ ਸਾਲ ਦੀ ਹੋ ਗਈ ਹੁੰਦੀ ਆ। ਉਹ ਕਹਿੰਦੀ ਵੀ ਮੈਂ ਉਸ ਟਾਈਮ ਤੇ ਤਰਵੰਜਾ ਕੁ ਸਾਲਾਂ ਦੀ ਸੀ ਜਦੋਂ ਕਤਲ ਹੋਇਆ ਸੀਗਾ ਤੇ ਅੱਜ ਮੈਂ ਪਹਿਲੀ ਵਾਰੀ ਸਕੂਨ ਦੀ ਨੀਂਦ ਸੌਂਗੀ। ਗ੍ਰਿਫਤਾਰੀ ਕੀਤੀ ਜਾਂਦੀ ਹੈ, ਇਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਜੀ। ਜੇਲ੍ਹ ਦੇ ਵਿੱਚ ਇਹ ਆਪਦੇ ਆਪ ਨੂੰ ਮਾਰਨ ਦੀ ਕੋਸ਼ਿਸ਼ ਵੀ ਕਰਦਾ ਦੋ ਤਿੰਨ ਵਾਰੀ, ਪਰ ਇਹ ਬਚ ਰਹਿੰਦਾ। ਇਹਦੀ ਵਾਈਫ ਦੇ ਬਿਆਨ ਦੇ ਮੁਤਾਬਕ ਮੈਂਡੀ ਦੇ ਕਤਲ ਤੋਂ ਕੁਝ ਦਿਨਾਂ ਬਾਅਦ ਹੀ ਇਹ ਮੂਵ ਕਰ ਲੈਂਦੇ ਆ, ਇਹ ਵਿਆਹ ਕਰਾ ਲੈਂਦਾ ਹੁੰਦਾ ਤੇ ਉਸ ਤੋਂ ਇਕੱਤੀ ਕਿਲੋਮੀਟਰ ਦੂਰ ਹੋਰ ਸ਼ਹਿਰ ਚਲੇ ਜਾਂਦੇ ਆ, ਜਿੱਥੇ ਬੇਕਰੀ 'ਚ ਨੌਕਰੀ ਕਰਦਾ, ਜਿਹੜੀ ਬੇਕਰੀ ਦੀ ਓਨਰ ਨੇ ਇਸ ਨੂੰ ਫੜਾਉਣ ਦੇ ਵਿੱਚ ਮਦਦ ਕੀਤੀ ਆ। ਅੱਜ ਇਹ ਐਦਾਂ ਦਾ ਹੋ ਚੁੱਕਿਆ, ਜੇਲ੍ਹ ਦੇ ਵਿੱਚ ਆ। ਤੇ ਦੇਖੋ ਵੀ ਉਸ ਔਰਤਾਂ ਨੇ ਜੇ ਪਹਿਲਾਂ ਬਿਆਨ ਦਿੱਤਾ ਹੁੰਦਾ ਤਾਂ ਸ਼ਾਇਦ ਇਹ ਪਹਿਲਾਂ ਜੇਲ੍ਹ ਚਲਾ ਜਾਂਦਾ, ਪਰ ਦੇਖੋ ਤੀਹ ਸਾਲ ਲੱਗ ਗਏ ਇਸ ਕੇਸ ਨੂੰ ਸੁਲਝਾਉਣ ਦੇ ਵਿੱਚ। ਆਖਰਕਾਰ ਦੋ ਔਰਤਾਂ ਦੀਆਂ ਗੱਲਾਂ ਬਾਤਾਂ ਨੇ ਇਸ ਬੰਦੇ ਨੂੰ ਫੜਨ ਦੇ ਵਿੱਚ ਬਹੁਤ ਵੱਡੀ ਹੈਲਪ ਕਰਾਈ। ਮਿਲਦੇ ਹਾਂ ਜੀ ਕਿਸੇ ਹੋਰ ਸਟੋਰੀ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ। ਸਟੋਰੀਆਂ ਘੱਟ ਆਈਆਂ ਸੀ ਦੋ ਤਿੰਨ ਦਿਨ, ਹੁਣ ਲਗਾਤਾਰ ਆਉਣਗੀਆਂ। ਸ਼ੁਕਰੀਆ।